ਕਿਵੇਂ ਨਿਹੰਗ ਸਿੰਘਾਂ ਦੇ ਕੇਸ ਖਿੱਚੇ ਨੇ, ਕਿਵੇਂ ਉਹਨਾਂ ਨੂੰ ਡਾਂਗਾਂ ਨਾਲ ਕੁੱਟਿਆ ਗਿਆ, ਬੁਰੀ ਹਾਲਤ ਕੀਤੀ ਆ ਉਹਨਾਂ ਨੇ। ਤੇ ਜਿਹੜੇ ਦੋ ਹੋਰ ਨੇ ਉਹਨਾਂ ਦਾ ਹਜੇ ਪਤਾ ਨਹੀਂ ਵੀ ਉਹ ਹਸਪਤਾਲ ਆ ਜਾਂ ਕਿਵੇਂ ਆ। ਤਿੰਨ ਚਾਰ ਬੁਰੀ ਤਰ੍ਹਾਂ ਨਾਲ ਕੁੱਟ ਰਹੇ ਨੇ। ਕਿਸੇ ਨੂੰ ਇਹਨਾਂ ਨੂੰ ਕਿਹਨੇ ਹੱਕ ਦਿੱਤਾ ਵੀ ਨਿਹੰਗ ਸਿੰਘਾਂ ਦਾ ਬਾਣਾ ਉਤਾਰੋ ਤੇ ਕੁੱਟਮਾਰ ਕਰੋ? ਸਰਾਸਰ ਉਹ ਇਲਜ਼ਾਮ ਲਾ ਰਹੇ ਨੇ ਵੀ ਇਹਨਾਂ ਨੇ ਬੰਦਾ ਮਾਰਤਾ, ਉਹ ਹਾਲਾਂਕਿ ਆਹ ਅਟੈਕ ਨਾਲ ਮਰਿਆ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ। ਅਫਵਾਹਾਂ ਨੇ ਸਿੰਘਾਂ ਨੂੰ ਬਦਨਾਮ ਕਰਨ ਵਾਸਤੇ। ਉਹ ਮੈਡੀਕਲ ਰਿਪੋਰਟ ਦੇਣ ਉਹਦੀ, ਕਿੱਥੇ ਮਾਰੀਆਂ ਨੇ ਕਿਰਪਾਨਾਂ। ਐਵੇਂ ਝੂਠਾ ਇਲਜ਼ਾਮ ਲਾ ਦੇਣਾ ਕਿਸੇ ਤੇ। ਆਹ ਤਾਂ ਜਿਹੜੀ ਹੁਣ ਵੀਡੀਓ ਚੱਲਦੀ ਆ ਤਾਂ ਤੁਹਾਡੇ ਸਾਹਮਣੇ ਡੰਡਾਂ ਡਾਂਗਾਂ ਨਾਲ ਕੁੱਟ ਰਹੇ ਨੇ ਉਹਨੂੰ। ਐਂ ਸਿੰਘ ਦਬਣ ਵਾਲੇ ਨਹੀਂ ਹੈਗੇ, ਫੌਜ ਪੂਰੀ ਆਊਗੀ, ਚਾਹੇ ਸਾਨੂੰ ਪੂਰਾ ਚੰਡੀਗੜ੍ਹ ਕੀ ਆ, ਸਾਰਾ ਮੋਹਾਲੀ ਜਾਮ ਕਰ ਦਿਆਂਗੇ।
ਤੇ ਕੀ ਉਹ ਨਿਹੰਗ ਸਿੰਘਾਂ ਨੇ ਜਦੋਂ ਬੰਦਾ ਮਾਰਿਆ ਜਾਂ ਨਿਹੰਗ ਸਿੰਘਾਂ ਨੇ ਕਿਸੇ ਕਿਰਪਾਨ ਮਾਰੀ, ਉਹ ਡੈੱਡ ਬਾਡੀ ਦਿਖਾਈ? ਉਹਦੇ ਕਿਰਪਾਨ ਵੱਜੀ ਦਿਖਾਈ? ਕੋਈ ਮੈਡੀਕਲ ਦਿਖਾਇਆ? ਨਿਹੰਗ ਸਿੰਘ ਤਿੰਨੇ ਚਾਰੇ ਬੇਹੋਸ਼ ਹੋ ਗਏ, ਏਡੀ ਬੁਰੀ ਤਰ੍ਹਾਂ ਕੁੱਟੇ, ਪੱਗਾਂ ਲਾਹੀਆਂ, ਵਾਲ ਖਿੱਚੇ। ਇਹ ਗੁੰਡਾਗਰਦੀ, ਇਹ ਬਦਮਾਸ਼ੀ।
ਪ੍ਰਧਾਨ ਸਾਹਿਬ ਦੇ ਨਾਲ ਗੱਲ ਹੋਈ ਆ, ਹੁਣੇ ਹੋਈ ਆ ਹਜੇ। ਉਹ ਕਹਿੰਦਾ ਸੀ ਹਜੂਰ ਸਾਹਿਬ ਸਾਨੂੰ ਕੋਈ ਮੈਟਰ ਦਾ ਨਹੀਂ ਪਤਾ। ਜੇ ਗੁਰੂ ਘਰ ਦੇ ਵਿੱਚ ਬੰਦਾ ਮਰਿਆ ਹੋਵੇ, ਕਤਲ ਹੋਵੇ, ਫਿਰ ਉਹ ਕਿਉਂ ਨਾ ਗੱਲ ਕਰਨ?
ਹਾਂ, ਕਿਰਪਾਨਾਂ ਕਿਰਚਾਂ ਨਾਲ ਹਮਲਾ ਹੋਇਆ ਤੇ ਇਹਦੀ ਜਿਹੜੀ ਐਗਜ਼ੈਕਟਨੈਸ ਹੈ, ਇਹਦੀ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਸਾਰੀ ਡਿਟੇਲਿੰਗ ਹੋਊਗੀ।
ਜੇ ਬੰਦਾ ਮਾਰਿਆ ਉਹਦੀ ਵੀਡੀਓ ਕਿੱਥੇ ਆ? ਕਾਹਦੇ ਨਾਲ ਮਾਰਿਆ? ਉਹ ਕਿਰਪਾਨਾਂ ਨਾਲ ਮਾਰਿਆ, ਕਾਹਦੇ ਨਾਲ ਮਾਰਿਆ? ਹੋਇਆ ਉਹਨੂੰ ਅਟੈਕ ਆ।
ਬੀਤੇ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਤਸਵੀਰ ਬੜੀ ਵਾਇਰਲ ਹੋ ਰਹੀ ਹੈ। ਸੋਹਾਣਾ ਗੁਰਦੁਆਰਾ ਕਿਉਂਕਿ ਮੰਨਿਆ ਪਰਮੰਨਿਆ ਗੁਰਦੁਆਰਾ ਹੈ, ਉੱਥੇ ਕਹਿੰਦੇ ਨਿਹੰਗ ਸਿੰਘ ਨੂੰ ਕੁੱਟਿਆ ਜਾਂਦਾ ਬੜੀ ਬੁਰੀ ਤਰੀਕੇ ਦੇ ਨਾਲ, ਪਰ ਦੂਜੀ ਪਾਰਟੀ ਕਹਿੰਦੀ ਨਜ਼ਰ ਆਉਂਦੀ ਹੈ ਕਿ ਸਾਡਾ ਉਹਨਾਂ ਨੇ ਬੰਦਾ ਮਾਰ ਦਿੱਤਾ। ਆਖਰ ਵਿੱਚ ਲੜਾਈ ਕਿਉਂ ਸ਼ੁਰੂ ਹੋਈ, ਮਸਲਾ ਕੀ ਸੀਗਾ, ਸਾਰਾ ਸਮਝਣ ਦੀ ਕੋਸ਼ਿਸ਼ ਕਰਾਂਗੇ। ਦੂਜੀ ਧਿਰ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਉਹ ਕਹਿੰਦੇ ਕਿ ਵੀ ਆ ਕੇ ਇੱਥੇ ਬਹਿਸਣ ਲੱਗ ਗਏ, ਜਾਣ ਕੇ ਇਹਨਾਂ ਨੇ ਸਾਨੂੰ ਕੁੱਟਿਆ ਮਾਰਿਆ, ਤਾਂ ਉਸ ਤੋਂ ਬਾਅਦ ਇਹ ਸਾਰੀਆਂ ਚੀਜ਼ਾਂ ਹੋਈਆਂ। ਬਾਬਾ ਰਾਜ ਸਿੰਘ ਜੀ ਸਾਡੇ ਨਾਲ ਨੇ, ਬਾਬਾ ਕੁਲਵਿੰਦਰ ਸਿੰਘ ਜੀ, ਮਾਨ ਸਿੰਘ ਜੀ ਘੋੜਿਆਂ ਵਾਲੇ। ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਮਸਲਾ ਕੀ ਹੈ। ਇਹ ਕਹਿ ਰਿਹਾ ਕਿ ਵੀ ਨਿਹੰਗ ਸਿੰਘ ਬਾਣੇ ਦੀ ਬਦਨਾਮੀ, ਬੇਅਦਬੀ ਕੀਤੀ ਗਈ ਹੈ, ਦਮਾਲਾ ਲਾਹਿਆ ਗਿਆ ਇਸ ਤਰੀਕੇ ਦੇ ਨਾਲ। ਬਾਬਾ ਜੀ, ਘਟਨਾ ਕੀ ਹੋਈ ਸੀਗੀ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਦੇ ਵਿੱਚ, ਜੇ ਸਾਰੀ ਚੀਜ਼ ਹੋਈ ਸੀਗੀ, ਕੀ ਮਸਲਾ ਕੀ ਹੈ, ਬੈਕਗ੍ਰਾਉਂਡ ਕੀ ਹੈ ਸਾਰੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਖਬਰ ਆਈ ਆ, ਦੇਖੋ ਇਹ ਜਿਹੜੀ ਹੈ ਵੀਡੀਓ ਰਾਤ ਦੀ ਜ਼ਿਆਦਾ ਵਾਇਰਲ ਹੋਈ ਆ ਤੇ 3-4 ਦਿਨ ਹੋ ਗਏ। ਇੱਕ ਸਾਨੂੰ ਕੱਲ੍ਹ ਪੁਲਿਸ ਵਾਲਿਆਂ ਨੇ ਇਹ ਵੀ ਖਬਰ ਦਿਖਾਈ ਵੀ ਨਿਹੰਗ ਸਿੰਘਾਂ ਨੇ ਬੰਦਾ ਮਾਰਤਾ। ਜੇ ਬੰਦਾ ਮਾਰਿਆ ਉਹਦੀ ਵੀਡੀਓ ਕਿੱਥੇ ਆ? ਕਾਹਦੇ ਨਾਲ ਮਾਰਿਆ? ਉਹ ਕਿਰਪਾਨਾਂ ਨਾਲ ਮਾਰਿਆ, ਕਾਹਦੇ ਨਾਲ ਮਾਰਿਆ? ਹੋਇਆ ਉਹਨੂੰ ਅਟੈਕ ਆ। ਇਲਜ਼ਾਮ ਲਾਉਂਦੇ ਨੇ ਫੌਜਾਂ ਤੇ। ਉਹ ਜਿਹੜੇ ਨਿਹੰਗ ਸਿੰਘ ਸੀਗੇ ਉਹ ਇੱਥੇ ਸੋਹਾਣੇ ਦੇ ਹੀ ਨੇ। ਉਹ ਮੱਥਾ ਟੇਕਣ ਆਏ ਸੀ, ਕੋਈ ਕਿਸੇ ਨੂੰ ਕੋਈ ਉੱਧਰ ਦਰਬਾਰ ਸਾਹਿਬ ਵੱਲ ਪਿੱਠ ਕਰੀ ਖੜ੍ਹੇ ਸੀ। ਉਹਨਾਂ ਨੇ ਕਹਿ ਤਾ ਵੀ ਭਾਈ ਤੁਸੀਂ ਇੱਧਰ ਮੂੰਹ ਕਰੋ।
ਬਸ ਇੰਨੀ ਗੱਲ ਹੋਈ ਆ। ਉਹ ਆਪਦੀ ਹੱਦਕ ਮੰਨ ਗਏ। ਉਹਦੇ ਪਹਿਲਾਂ ਗੁਰੂ ਘਰ ਦੇ ਵਿੱਚ ਵੀ ਉਹਦੇ ਗਲ ਪਏ, ਫਿਰ ਬਾਹਰੇ ਜਾ ਕੇ ਉਹਨਾਂ ਨੂੰ ਜਿਹੜਾ ਹੈਗਾ ਮਾਰਿਆ ਕੁੱਟਿਆ। ਉਹਨਾਂ ਦੇ ਜਿਹੜੇ ਬੀਬੀਆਂ ਵੀ ਨਾਲ ਸੀਗੀਆਂ। ਜੋ ਤੁਸੀਂ ਦੇਖਿਆ ਕਿਵੇਂ ਨਿਹੰਗ ਸਿੰਘਾਂ ਦੇ ਕੇਸ ਖਿੱਚੇ ਨੇ, ਕਿਵੇਂ ਉਹਨਾਂ ਨੂੰ ਡਾਂਗਾਂ ਨਾਲ ਕੁੱਟਿਆ ਗਿਆ, ਬੁਰੀ ਹਾਲਤ ਕੀਤੀ ਆ ਉਹਨਾਂ ਨੇ। ਇੱਕ ਉਹਨਾਂ ਦੇ ਵਿੱਚੋਂ ਗੁੰਮ ਵੀ ਪਿਆ, ਬਾਬਾ ਕੁਲਵਿੰਦਰ ਆਪਣੇ ਮਾਨ ਸਿੰਘ ਜੀ ਹੁਣੀ ਰਾਤ ਗਏ ਸੀਗੇ, ਉਹਨੂੰ ਕੋਈ ਹੋਸ਼ ਹੀ ਨਹੀਂ, ਜਦੋਂ ਦੱਸ ਨਹੀਂ ਤਾਂ ਗੁੰਮਾਂ ਦੇ ਵਿੱਚ ਆ ਕੀ ਗੱਲਬਾਤ ਆ। ਤੇ ਜਿਹੜੇ ਦੋ ਹੋਰ ਨੇ ਉਹਨਾਂ ਦਾ ਹਜੇ ਪਤਾ ਨਹੀਂ ਵੀ ਉਹ ਹਸਪਤਾਲ ਆ ਜਾਂ ਕਿਵੇਂ ਆ। ਤਿੰਨ ਚਾਰ ਬੁਰੀ ਤਰ੍ਹਾਂ ਨਾਲ ਕੁੱਟ ਰਹੇ ਨੇ। ਜੇ ਉਹਨਾਂ ਦੇ ਕੁਛ ਕਸੂਰ ਸੀ, ਨਾਲ ਪੁਲਿਸ ਆ, ਪੁਲਿਸ ਨੂੰ ਬੁਲਾਉਂਦੇ, ਫੜਾਉਂਦੇ ਕਿਸੇ ਨੂੰ। ਇਹਨਾਂ ਨੂੰ ਕਿਹਨੇ ਹੱਕ ਦਿੱਤਾ ਵੀ ਨਿਹੰਗ ਸਿੰਘਾਂ ਦਾ ਬਾਣਾ ਉਤਾਰੋ ਤੇ ਕੁੱਟਮਾਰ ਕਰੋ? ਇਹਦੇ ਨਾਲ ਜਿਹੜਾ ਹੈਗਾ ਪੂਰੇ ਜਿਹੜਾ ਹੈਗਾ ਭਾਰਤ ਕੇ ਪੂਰੇ ਵਰਲਡ ਦੇ ਵਿੱਚ ਇਹ ਵੀਡੀਓ ਚੱਲ ਗਈ ਆ। ਸਾਨੂੰ ਸਾਰੇ ਦਲਾਂ ਪੰਥਾਂ ਦੇ ਫੋਨ ਵੀ ਆ ਰਹੇ ਨੇ, ਯੂਪੀਆਂ ਤੋਂ ਵੀ ਆਏ ਆ, ਪੰਜਾਬ ਦੇ ਵਿੱਚੋਂ ਵੀ ਉਧਰ ਬੁੱਢੇ ਦਲ ਦੇ, ਤਰਨਾ ਦਲ ਦੇ ਸਾਰੇ ਆ ਰਹੇ ਨੇ। ਹੋਰ ਵੀ ਨਿਹੰਗ ਸਿੰਘਾਂ ਦੇ ਵੀਡੀਓ ਵੀ ਪਾਈ ਜਾਂਦੇ ਨੇ ਆ, ਪਰਮਜੀਤ ਮਾਂ ਉਹਨਾਂ ਨੇ ਵੀ ਪਾਈ ਆ ਸਾਰਿਆਂ ਨੇ। ਤੇ ਇੱਥੇ ਵੱਡੀ ਕਾਰਵਾਈ ਹੋਊਗੀ ਜੇ ਪੁਲਿਸ ਪ੍ਰਸ਼ਾਸਨ ਨਾ ਜਾਗਿਆ। ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਫੜ ਕੇ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੇ ਜਿਹੜੇ ਕੇਸਾਂ ਦੀ ਬੇਅਦਬੀ ਕੀਤੀ ਆ, ਜਿਹੜਾ ਉਹਨਾਂ ਨੇ ਕੁੱਟਮਾਰ ਕੀਤੀ ਆ, ਜਿਹੜੇ ਬੰਦੇ ਗੁੰਮ ਪਏ ਨੇ ਤੇ ਸਰਾਸਰ ਉਹ ਇਲਜ਼ਾਮ ਲਾ ਰਹੇ ਨੇ ਵੀ ਇਹਨਾਂ ਨੇ ਬੰਦਾ ਮਾਰਤਾ। ਉਹ ਹਾਲਾਂਕਿ ਆਹ ਅਟੈਕ ਨਾਲ ਮਰਿਆ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ। ਅਫਵਾਹਾਂ ਨੇ ਸਿੰਘਾਂ ਨੂੰ ਬਦਨਾਮ ਕਰਨ ਵਾਸਤੇ। ਅਸੀਂ
ਡੀਐਸਪੀ ਬੱਲ ਨੇ ਜਿਹੜੇ ਮੀਡੀਆ ਬਾਈਟ ਰਿਲੀਜ਼ ਕੀਤੀ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਵੀ ਇਹਨਾਂ ਨੇ ਕਿਰਪਾਨਾਂ ਤੇ ਕਿਰਚਾਂ ਮਾਰੀਆਂ ਤੇ ਬੰਦਾ ਮੌਕੇ ਤੇ ਮਰ ਗਿਆ ਸੀਗਾ।
ਫਿਰ ਉਹ ਬੱਲ ਸਾਹਿਬ ਦੱਸਣ, ਉਹ ਮੈਡੀਕਲ ਰਿਪੋਰਟ ਦੇਣ ਉਹਦੀ, ਕਿੱਥੇ ਮਾਰੀਆਂ ਨੇ ਕਿਰਪਾਨਾਂ।
ਮੈਡੀਕਲ ਰਿਪੋਰਟ,
ਐਵੇਂ ਝੂਠਾ ਇਲਜ਼ਾਮ ਲਾ ਦੇਣਾ ਕਿਸੇ ਤੇ। ਆਹ ਤਾਂ ਜਿਹੜੀ ਹੁਣ ਵੀਡੀਓ ਚੱਲਦੀ ਆ ਤਾਂ ਤੁਹਾਡੇ ਸਾਹਮਣੇ ਡੰਡਾਂ ਡਾਂਗਾਂ ਨਾਲ ਕੁੱਟ ਰਹੇ ਨੇ ਉਹਨੂੰ।
ਤੁਸੀਂ ਖਬਰਾਂ ਸੁਣੀਆਂ ਹੋਣੀਆਂ, ਕਈ ਮੀਡੀਆ ਵਾਲੇ ਵੀ ਦੱਸ ਰਹੇ ਨੇ ਕਿ ਵੀ ਨਿਹੰਗ ਸਿੰਘ ਬਾਣੇ ਦੇ ਵਿੱਚ ਦੋ ਜਣੇ ਆਏ, ਤਿੰਨ ਜਣੇ, ਉਹਨਾਂ ਨੇ ਆ ਕੇ ਹਮਲਾ ਕਰ ਦਿੱਤਾ, ਉੱਥੇ ਹੀ ਮੌਕੇ ਤੇ ਬੰਦੇ ਨੂੰ ਮਾਰ ਦਿੱਤਾ ਕਿਰਚਾਂ ਨਾਲ।
ਫਿਰ ਉਹਦੀ ਡੈੱਡ ਬੋਡੀ ਦੀਆਂ ਫੋਟੋਆਂ, ਉਹਦੀ ਰਿਪੋਰਟ ਮੈਡੀਕਲ ਕਿੱਥੇ ਆ? ਬਿਲਕੁਲ ਉਹ ਅਟੈਕ ਨਾਲ ਮਰਿਆ। ਇਹ ਚ ਸਿੰਘਾਂ ਦੇ ਝੂਠਾ ਇਲਜ਼ਾਮ ਲਾ ਰਹੇ ਨੇ। ਐਂ ਸਿੰਘ ਦਬਣ ਵਾਲੇ ਨਹੀਂ ਹੈਗੇ। ਫੌਜ ਪੂਰੀ ਆਊਗੀ, ਚਾਹੇ ਸਾਨੂੰ ਪੂਰਾ ਚੰਡੀਗੜ੍ਹ ਕੀ ਆ, ਸਾਰਾ ਮੋਹਾਲੀ ਜਾਮ ਕਰ ਦਿਆਂਗੇ। ਅਸੀਂ ਇਨਸਾਫ ਲਵਾਂਗੇ, ਜਿਹੜਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਾਂਗੇ। ਐ ਥੋੜ੍ਹਾ ਬੰਦਾ ਜਿਹਦੇ ਜੀ ਕਰਦਾ ਉਹ ਚੱਕ ਕੇ ਸਿੰਘਾਂ ਦੇ ਉੱਤੇ ਉਹ ਕਰਾਓ। ਜੇ ਨਿਹੰਗ ਸਿੰਘਾਂ ਕੋਈ ਗੁੱਟ ਵੱਢਦੇ ਫਿਰ ਸਾਰਾ ਰੌਲਾ ਪੈ ਜਾਂਦਾ, ਐਂ ਕਰਤਾ ਨਿਹੰਗ ਸਿੰਘਾਂ ਨੇ। ਅੱਜ ਨਿਹੰਗ ਸਿੰਘਾਂ ਦੇ ਉੱਤੇ ਹੋ ਰਹੀ ਆ। ਅਸੀਂ ਸਾਰੇ ਦਲ ਪੰਥ ਜਿੰਨੇ ਨੇ ਉਹਨਾਂ ਨੂੰ ਵੀ ਕਹਿ ਆ ਰਹੇ ਨੇ, ਸਾਡੇ ਕੋਲ ਸਾਰਾ ਕੁਝ ਆ ਰਹੇ ਨੇ। ਜੇ ਇਹਨਾਂ ਨੇ ਕੋਈ ਕਾਨੂੰਨੀ ਕਾਰਵਾਈ ਜਾਂ ਉਹਨਾਂ ਤੇ ਜਿਹੜੀਆਂ ਧਾਰਾਵਾਂ ਲੱਗੀਆਂ ਨੇ ਉਹ ਨਾ ਹਟਾਈਆਂ, ਫਿਰ ਪਤਾ ਨਹੀਂ ਕੀ ਹੋਊਗਾ, ਆਉਣ ਵਾਲਾ ਸਮਾਂ ਹੀ ਦੱਸੂਗਾ।
ਦੋ ਨਿਹੰਗ ਸਿੰਘ ਫੜੇ ਹੋਏ ਨੇ, ਰਿਮਾਂਡ ਦੇ ਉੱਤੇ ਨੇ 2 ਦਿਨਾਂ ਦੇ ਪੁਲਿਸ ਦੇ, ਜਿਵੇਂ ਡੀਐਸਪੀ ਬੱਲ ਦੱਸ ਰਹੇ ਸੀਗੇ, ਕਹਿੰਦੇ ਉਹਨਾਂ ਤੋਂ ਅਸੀਂ ਪੁੱਛਗਿੱਛ ਕਰ ਰਹੇ ਹਾਂ ਤੇ ਬਾਕੀ ਵੀ ਜਿਹੜੇ ਨੇ ਇਨਵੋਲਵ ਉਹ ਵੀ ਫੜਾਂਗੇ। ਤੁਹਾਨੂੰ ਲੱਗਦਾ ਕਿ ਵੀ ਨਿਹੰਗ ਸਿੰਘਾਂ ਦੀ ਗਲਤੀ ਹੋ ਸਕਦੀ ਹੈ, ਇਸ ਕਰਕੇ ਇਹ ਮਸਲਾ ਸਾਰਾ ਵੱਧ ਗਿਆ? ਨਿਹੰਗ ਸਿੰਘਾਂ ਨੇ ਕੁਝ ਅਜਿਹਾ ਬੋਲ ਦਿੱਤਾ ਹੋਣਾ। ਜੇ ਕੋਈ ਗੁਰਦੁਆਰੇ ਆ ਰਿਹਾ ਤਾਂ ਹਰ ਕੋਈ ਸ਼ਾਂਤ ਤਰੀਕੇ ਨਾਲ ਹੀ ਆਉਂਦਾ ਉੱਥੇ, ਸਰਬੱਤ ਦੇ ਭਲੇ ਦੀ ਅਰਦਾਸ ਕਰਨ ਲਈ ਆਉਂਦਾ।
ਦੇਖੋ, ਸਭ ਤੋਂ ਵੱਡੀ ਤੇ ਗੱਲ ਇਹ ਆ, ਸਾਰੀ ਦੁਨੀਆ ਪੜ੍ਹੀ ਲਿਖੀ ਆ, ਪ੍ਰਸ਼ਾਸਨ ਵੀ, ਟੋਟਲ ਪੰਜਾਬ ਸਭ ਨੂੰ ਪਤਾ ਹੈ। ਜੇ ਗੁਰਦੁਆਰਾ ਸਾਹਿਬ ਦੇ ਵਿੱਚ ਲੜਾਈ ਹੋਈ ਆ ਤੇ ਕੈਮਰੇ ਕਿੱਥੇ ਆ?
ਸੀਸੀਟੀਵੀ ਬਾਹਰ ਹੋਣੀ ਚਾਹੀਦੀ ਨਾ। ਜੇ ਬੰਦਾ ਕੋ ਮਰਿਆ, ਉਹ ਕਿਰਪਾਨ ਨਾਲ ਮਰਿਆ, ਕਿਰਚ ਨਾਲ ਮਰਿਆ, ਗੰਡਾਸੇ ਨਾਲ ਮਰਿਆ, ਨਿਹੰਗਾਂ ਨਾਲ ਮਾਰਿਆ, ਉਹ ਵੀਡੀਓ ਕਿੱਥੇ? ਜੇ ਨਿਹੰਗਾ ਸਿੰਘਾਂ ਨੂੰ ਕੁੱਟਦੇ ਦੀ ਵੀਡੀਓ ਬਾਹਰ ਆ ਗਈ, ਸਾਰਿਆਂ ਨੇ ਦੇਖੀ, ਧਿਆਨ ਦਿਓ, ਸਾਰੇ ਪੜ੍ਹੇ ਲਿਖੇ ਪੰਜਾਬ ਏ। ਤੇ ਕੀ ਉਹ ਨਿਹੰਗ ਸਿੰਘਾਂ ਨੇ ਜਦੋਂ ਬੰਦਾ ਮਾਰਿਆ ਜਾਂ ਨਿਹੰਗ ਸਿੰਘਾਂ ਨੇ ਕਿਸੇ ਕਿਰਪਾਨ ਮਾਰੀ, ਉਹ ਡੈੱਡ ਬਾਡੀ ਦਿਖਾਈ? ਉਹਦੇ ਕਿਰਪਾਨ ਵੱਜੀ ਦਿਖਾਈ? ਕੋਈ ਮੈਡੀਕਲ ਦਿਖਾਇਆ? ਪਰਚਾ ਕਿਵੇਂ ਦਰਜ ਹੋ? ਜਿੰਨਾ ਚਿਰ ਤੱਕ ਮੈਡੀਕਲ ਰਿਪੋਰਟ ਨਹੀਂ ਆਈ ਤੇ ਜਾਂ ਸੀਸੀਟੀਵੀ ਕੈਮਰੇ 'ਚੋਂ ਵਾਇਰਲ ਨਹੀਂ ਕਰਦੇ ਪਏ ਵੀ ਦੇਖੋ ਨਿਹੰਗ ਸਿੰਘ ਗੁਰਦੁਆਰਾ ਸਾਹਿਬ ਲੜ ਰਹੇ ਆ ਜਾਂ ਗਲਤ ਬੋਲ ਰਹੇ ਆ ਜਾਂ ਕਿਸੇ ਨੂੰ ਮਾਰ ਰਹੇ ਆ, ਉਹ ਵੀਡੀਓ ਕਿੱਥੇ ਗਈ? ਜੇ ਨਿਹੰਗ ਸਿੰਘਾਂ ਦੇ ਕੁੱਟ ਮਾਰ ਵਾਲੀ ਆ ਗਈ ਹੈ, ਨਿਹੰਗ ਸਿੰਘ ਤਿੰਨੇ ਚਾਰੇ ਬੇਹੋਸ਼ ਹੋ ਗਏ, ਏਡੀ ਬੁਰੀ ਤਰ੍ਹਾਂ ਕੁੱਟੇ, ਪੱਗਾਂ ਲਾਹੀਆਂ, ਵਾਲ ਖਿੱਚੇ। ਇਹ ਗੁੰਡਾਗਰਦੀ, ਇਹ ਬਦਮਾਸ਼ੀ ਪੰਜਾਬ 'ਚ ਨਹੀਂ ਚੱਲੇਗੀ। ਇਹ ਕੋਈ ਯੂਪੀ ਬਿਹਾਰ ਨਹੀਂ। ਜੇ ਸਾਡੀਆਂ ਪੱਗਾਂ ਪੰਜਾਬ ਦੇ ਵਿੱਚ ਸੇਫ ਨਹੀਂ, ਪੰਜਾਬ ਦੇ ਵਿੱਚ ਸਾਡੀਆਂ ਪੱਗਾਂ ਲਹਿ ਰਹੀਆਂ ਨਿਹੰਗਾ ਸਿੰਘਾਂ ਦੀਆਂ, ਤੇ ਕੀ ਅਸੀਂ ਸੋਚਾਂਗੇ?
ਉਹ ਤਾਂ ਅੱਗੋਂ ਕਹਿੰਦੇ ਆ ਕਿ ਬਦਮਾਸ਼ੀ ਨਿਹੰਗ ਸਿੰਘ ਕਰਦੇ ਆ, ਕਹਿੰਦੇ ਆ ਕਿ ਇਸ ਤਰੀਕੇ ਨਾਲ ਕਿਸੇ ਦਾ ਵੀ ਗੁੱਟ ਲਾਹ ਦਿੰਦੇ, ਕਿਸੇ ਨੂੰ ਵੀ ਗਲ ਪੈ ਜਾਂਦੇ ਆ। ਕਹਿੰਦੇ ਗਲ ਇਹ ਪਏ ਨੇ, ਕਹਿੰਦੇ ਆ ਕੇ ਟੋਕਣ ਲੱਗ ਗਏ ਕਈ ਚੀਜ਼ਾਂ। ਜਿਵੇਂ ਤੁਸੀਂ ਕਹਿ ਰਹੇ ਸੀਗੇ ਕਿ ਅਰਦਾਸ ਕੋਈ ਉੱਥੇ ਗੁਰਦੁਆਰੇ ਬੈਠੇ ਸੀਗੇ, ਪਿੱਠ ਕਰਕੇ ਖੜੇ ਹੋਏ ਸੀ, ਕਹਿੰਦੇ ਇਸ ਤਰ੍ਹਾਂ ਦੀਆਂ ਗੱਲਾਂ ਹੋਣ ਲੱਗ ਗਈਆਂ ਸੀਗੀਆਂ। ਇਹ ਕੀ ਮਸਲਾ ਸੀਗਾ ਕਿ ਵੀ ਇੰਨਾ ਅਧਿਕਾਰ ਬਦਮਾਸ਼ੀ ਚੱਲੇਗੀ ਫਿਰ ਸਾਰੇ?
ਦੇਖੋ, ਇੱਕ ਰੋਡ ਤੇ ਰੋਲਾ ਹੈ ਜਿੱਥੇ ਕੋਈ ਨਹੀਂ ਹੈਗਾ। ਸੋਹਾਣਾ ਸਾਹਿਬ ਉਹ ਗੁਰਦੁਆਰਾ ਹੈ ਜਿਹਨੂੰ ਪੂਰੀ ਦੁਨੀਆ ਝੁਕਦੀ ਹੈ ਤੇ ਘੱਟੋ ਘੱਟ ਵੀ ਮੇਰੇ ਨਾਲ ਗੁਰੂ ਘਰ ਦੇ ਵਿੱਚ 100 ਕੈਮਰਾ ਲੱਗਾ ਹੋਣਾ। ਤੇ ਜੇ ਉੱਥੇ ਨਿਹੰਗ ਸਿੰਘ ਲੜੇ ਆ ਜਾਂ ਬਹਿਸੇ, ਜੋ ਉਹਨਾਂ ਬਦਮਾਸ਼ੀ ਕੀਤੀ, ਉਹ ਵੀਡੀਓ ਕਿੱਥੇ ਆ? ਇਹ ਇੱਕ ਸਾਰੇ ਮੀਡੀਆ ਵਾਲੇ ਧਿਆਨ ਨਾਲ ਸੁਣ ਲੈਣ ਗੱਲ ਏ। ਜਿਹੜੇ ਵੀ ਮੀਡੀਆ ਵਾਲਿਆਂ ਨੇ ਖਬਰ ਚਲਾਈ ਆ ਮੈਂ ਨਿਹੰਗ ਸਿੰਘਾਂ ਨੇ ਬੰਦਾ ਮਾਰਿਆ ਜਾਂ ਗੁੰਡਾਗਰਦੀ ਕੀਤੀ, ਧਿਆਨ ਦੇ ਨਾਲ ਉਹ ਸਾਰੀਆਂ ਵੀਡੀਓ ਨਾਲ ਲਾਉਣ ਕੈਮਰੇ 'ਚ, ਜਿੱਥੇ ਨਿਹੰਗ ਸਿੰਘ ਲੜੇ, ਨਿਹੰਗਾ ਸਿੰਘਾਂ ਨੇ ਬੰਦਾ ਮਾਰਿਆ ਜਾਂ ਬੰਦੇ ਦੇ ਗੰਡਾਸਾ ਵੱਜਾ ਜਾਂ ਕਿਰਪਾਨ ਵੱਜੀ, ਬੰਦਾ ਮਰਿਆ, ਉਹ ਵੀਡੀਓ ਨਾਲ ਲੱਗੀ ਹੋਣੀ ਚਾਹੀਦੀ। ਜਿਹਨੇ ਕੋਈ ਫੇਕ ਵੀਡੀਓ ਪਾਈ ਕੱਲੀ ਚੱਕ ਕੇ, ਜਿਵੇਂ ਇੱਕ ਸਵੇਰੇ ਚੈਨਲ ਚਲਾ ਰਿਹਾ ਸੀ, ਉਹਨਾਂ ਕੋਲ ਬੰਦਾ ਮਰਿਆ ਜੀ, ਉਹਨਾਂ ਨੇ ਗੁੰਡਾਗਰਦੀ ਕੀਤੀ, ਜੇ ਕੀਤੀ ਦਿਖਾਓ।
ਉਹ ਤੇ ਪੁਲਿਸ ਦੇ ਬਿਆਨਾਂ ਤੇ ਚਲਾ ਰਹੇ ਨਾ, ਪੁਲਿਸ ਜਿਹੜੇ ਬਿਆਨ ਦੇ ਰਹੀ ਆ ਉਸੇ ਤੇ ਉੱਤੇ ਚੱਲ ਰਿਹਾ। ਬਲ ਸਾਹਿਬ ਨੇ ਬਿਆਨ ਦਿੱਤੇ, ਉਸੇ ਦੇ ਉੱਤੇ ਖਬਰ ਚੱਲ ਰਹੀ ਆ।
ਦੇਖੋ, ਬਲ ਸਾਹਿਬ ਨਾਲ ਸਾਡੀ ਹੁਣ ਫੋਨ ਤੇ ਗੱਲ ਹੋਈ ਆ।
ਉਹਨਾਂ ਨੇ ਦੱਸਿਆ ਕਿ ਵੀ ਆਹ ਕਿਰਪਾਨਾਂ ਵੱਜੀਆਂ, ਆਹ ਟੱਕ ਲੱਗੇ ਹੋਏ ਨੇ ਬੰਦੇ?
ਕੋਈ ਗੱਲ ਨਹੀਂ ਹੋਈ। ਉਹ ਕਹਿੰਦੇ ਮੈਂ ਅੱਧੇ ਘੰਟੇ ਜਾ ਕੇ ਮਿਲ ਲੈਣਾ।
ਤੁਹਾਨੂੰ ਮਿਲਣਗੇ?
ਹਾਂ, ਐਸਐਸਪੀ ਸਾਹਿਬ ਨੂੰ ਮੈਸੇਜ ਪਹੁੰਚ ਗਿਆ, ਉਹ ਵੀ ਅੱਜ ਮੀਟਿੰਗ ਕਰਨਗੇ ਜਾਂ ਸਵੇਰੇ, ਕਿਉਂਕਿ ਜਿੰਨੀਆਂ ਨਿਹੰਗ ਸਿੰਘ ਜਥੇਬੰਦੀ ਆ, ਅੰਮ੍ਰਿਤਸਰ ਤੋਂ ਸਾਨੂੰ ਸੌਵਾਂ ਹਿਸਾਬ ਨਾਲ ਫੋਨ ਆ ਗਏ, ਹਰਿਆਣੇ ਚੋਂ, ਰਾਜਸਥਾਨ ਤੋਂ, ਕਿਉਂਕਿ ਮਾੜਾ ਮੋਟਾ ਮਸਲਾ ਨਹੀਂ, ਇੱਕ ਦਸਤਾਰ ਦਾ ਮਸਲਾ, ਉਹ ਵੀ ਨਿਹੰਗ ਸਿੰਘਾਂ ਦਾ।
ਉਹ ਵੀ ਤਾਂ ਕਹਿ ਰਹੇ ਨੇ ਵੀ ਮਾੜਾ ਮੋਟਾ ਮਸਲਾ ਨਹੀਂ ਹੈਗਾ, ਸਾਡਾ ਤਾਂ ਬੰਦਾ ਮਰ ਗਿਆ ਕਹਿੰਦੇ।
ਨਹੀਂ, ਬੰਦਾ ਮਰ ਗਿਆ, ਸ਼ੋਅ ਕਰੋ। ਜੇ ਬੰਦਾ ਮਰ ਗਿਆ ਦਿਖਾਉਣਾ, ਤੇ ਜੇ ਉਹ ਨਿਹੰਗ ਸਿੰਘ ਦਿਖਾ ਰਹੇ ਪ੍ਰੂਫ, ਵੀਡੀਓ ਵਾਇਰਲ ਹੋ ਰਹੀ, ਕੀ ਉਹ ਬੰਦੇ ਮਰੇ ਦੀ ਵੀਡੀਓ ਵੀ ਨਹੀਂ ਆਏਗੀ?
ਜੇ ਕੋਈ ਵੀਡੀਓ ਕੋਈ ਅਜਿਹੀ ਚੀਜ਼ ਆ ਗਈ, ਫਿਰ ਕੀ ਸਟੈਂਡ ਹੋਏਗਾ, ਕੀ ਗੱਲਬਾਤ?
ਦੇਖੋ, ਜੇ ਉਹ ਵੀਡੀਓ ਆ ਗਈ ਤੇ ਜਿੱਥੇ ਨਿਹੰਗਾ ਸਿੰਘਾਂ ਦੇ ਕੇਸ ਪੱਟੇ ਆ, ਉਹ ਉਹਨਾਂ ਦੇ ਪਰਚਾ ਦਰਜ ਹੋਣਾ ਚਾਹੀਦਾ। ਜੇ ਨਿਹੰਗਾ ਸਿੰਘਾਂ ਨੇ ਵਾਕਈ ਬੰਦਾ ਮਾਰਿਆ, ਉਹਨਾਂ 'ਚ 302 ਦਾ ਪਰਚਾ ਹੋਵੇ, ਉਹ ਕੋਈ ਚੱਕਰ ਨਹੀਂ। ਜੇ ਉਹਨਾਂ ਨੇ ਮਾਰਿਆ, ਪਰ ਪ੍ਰੂਫ, ਮੈਡੀਕਲ ਰਿਪੋਰਟ, ਉਹ ਤੋਂ ਬਾਅਦ ਪਰਚਾ ਦਰਜ ਹੋਊਗਾ, ਪਹਿਲੋਂ ਨਹੀਂ ਹੋਊਗਾ।
ਪ੍ਰੂਫਾਂ ਦੇ ਆਧਾਰ ਤੇ, ਮੈਡੀਕਲ ਰਿਪੋਰਟ ਦੇ ਆਧਾਰ ਤੇ, ਸੀਸੀਟੀਵੀ ਕੈਮਰਿਆਂ 'ਚ ਦੇਖਿਆ ਜਾਵੇ ਨਿਹੰਗਾਂ ਨੇ ਬੰਦਾ ਮਾਰਿਆ। ਗੁਰੂ ਘਰ ਸਾਰੇ ਕੈਮਰੇ ਲੱਗੇ ਸਾਰੇ ਸ਼ਹਿਰ ਦੇ ਵਿੱਚ, ਮੋਹਾਲੀ ਸ਼ਹਿਰ ਦੇ ਵਿੱਚ ਆ, ਕੋਈ ਮਾੜੀ ਮੋਟੀ ਗੱਲ ਨਹੀਂ, ਕਿਉਂਕਿ ਪ੍ਰੂਫ ਤੇ ਹੋਵੇ ਨਾ, ਜ਼ਬਾਨੀ ਆਪਾਂ ਕਹਿ ਨਹੀਂ ਸਕਦੇ ਬੰਦਾ ਮਾਰਿਆ। ਜਦੋਂ ਕੈਮਰੇ ਲੱਗੇ ਆ, ਕੈਮਰੇ 'ਚ ਆਵੇ, ਮੈਡੀਕਲ ਰਿਪੋਰਟ ਆਵੇ, ਫਿਰ ਪਤਾ ਲੱਗੇ ਬੰਦਾ ਮਾਰਿਆ। ਜੇ ਬੰਦਾ ਮਾਰਿਆ ਨਿਹੰਗਾ ਸਿੰਘਾਂ ਤੇ 302 ਦਾ ਪਰਚਾ ਦੋ, ਅਸੀਂ ਕਵਾਂਗੇ ਦੋ, ਨਾਲ ਖੜਾਂਗੇ ਉਹਨਾਂ ਦੇ। ਪਰ ਜੇ ਨਜਾਇਜ਼ ਪਰਚਾ ਆਇਆ, ਜਿਹੜੀ ਨਿਹੰਗ ਸਿੰਘਾਂ ਤੇ ਨਜਾਇਜ਼ ਕੁੱਟਮਾਰ ਹੋਈ, ਪੂਰਾ ਪੰਜਾਬ ਦੇਸ਼ਾਂ ਵਿਦੇਸ਼ਾਂ ਤੋਂ ਸਮੂਹ ਨਿਹੰਗ ਸਿੰਘ ਜਥੇਬੰਦੀਆਂ ਸਾਰੀਆਂ ਨਿਹੰਗ ਸਿੰਘਾਂ ਦੇ ਨਾਲ ਖੜੀ ਹੈ।
ਉਹ ਕੌਣ ਨਿਹੰਗ ਸਿੰਘ ਸੀਗੇ? ਤੁਹਾਡੇ ਦਲ ਦੇ ਸੀਗੇ ਜਾਂ ਕੌਣ ਸੀਗੇ? ਕਿਵੇਂ ਕੀ ਗੱਲਬਾਤ ਹੋਈ ਕੀ ਸਾਰੀ? ਡੀਐਸਪੀ ਬਲ ਸਾਹਿਬ ਵੀ ਆ ਗਏ ਨੇ।
ਉਹ ਇੱਥੇ ਦੇ ਲੋਕਲ ਦੇ ਸੀਗੇ ਪ੍ਰੋਗਰਾਮ ਲੋਕਲ ਦਾ, ਅਸੀਂ ਕਦੇ ਉਹਨੂੰ ਮਿਲੇ ਨਹੀਂ ਹੈਗੇ ਐਵੇਂ ਕਹਿ ਦਈਏ, ਪਰ ਅਸੀਂ ਨਿਹੰਗ ਸਿੰਘ ਬਾਣਾ ਹੋਣ ਦੇ ਨਾਤੇ ਅਸੀਂ ਪੂਰੀ ਸਪੋਰਟ ਕਰਾਂਗੇ। ਕਰਾਂਗੇ ਕੀ ਕਰਾਂਗੇ, ਜਿਹੜਾ ਉਹਨਾਂ ਨੇ ਕੁਛ ਕਰਿਆ। ਜੇ ਕਤਲ ਦਾ ਮਾਮਲਾ, ਫਿਰ ਕਤਲ ਦੀਆਂ ਗੁਰਦੁਆਰੇ 'ਚ ਫੋਟੋ ਨਹੀਂ ਹੈਗੀ, ਸੀਟੀ ਕੈਮਰੇ ਹੈ ਨਹੀਂਗੇ, ਉਹ ਦਿਖਾਉਣ ਕਿਰਪਾਨ ਮਾਰਦੇ ਦੀਆਂ। ਇਹ ਝੂਠੇ ਇਲਜ਼ਾਮ ਨੇ ਬਿਲਕੁਲ ਸਰਾਸਰ। ਜੇ ਨਿਹੰਗ ਸਿੰਘਾਂ ਦੀ ਕੁੱਟਿਆਂ ਦੀ ਫੋਟੋ ਆ ਸਕਦੀ ਹੈ, ਬੰਦੇ ਮਾਰਦੇ ਦੀ ਵੀ ਆ ਸਕਦੀ ਹੈ, ਉਹ ਦਿਖਾਉਣ ਫਿਰ ਹੀ ਪਤਾ ਲੱਗੂਗਾ ਮੈਡੀਕਲ ਰਿਪੋਰਟ ਕਿਵੇਂ ਇਹਦੇ ਵਿੱਚ ਆਈ ਹੈ। ਉਹ ਅਟੈਕ ਨਾਲ ਮਰਿਆ, ਅਟੈਕ ਨਾਲ ਹੋਰ ਅਟੈਕ ਹੋ ਗਿਆ, ਉਹ ਮਾੜਾ ਧਾਗਾ ਸਿੰਘਾਂ ਦੇ। ਇਹ ਗੱਲ ਬਿਲਕੁਲ ਗਲਤ ਆ।
ਤੁਸੀਂ ਕਮੇਟੀ ਦੇ ਨਾਲ ਉੱਥੇ ਜਾ ਕੇ ਗੁਰਦੁਆਰੇ ਗੱਲ ਕੀਤੀ ਜਾਂ ਉਹਨਾਂ ਦਾ ਕਿਸੇ ਦਾ ਫੋਨ ਆਇਆ ਕਿ ਵੀ ਇਹ ਗੱਲਬਾਤ ਹੋਈ ਸੀਗੀ, ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਮਸਲਾ ਕੀ ਸੀਗਾ?
ਫਿਰ ਮੈਨੂੰ ਐ ਦੱਸੋ ਜੀ, ਪ੍ਰਧਾਨ ਸਾਹਿਬ ਨੂੰ ਗੁਰਦੁਆਰਾ ਸਾਹਿਬ ਨੇ ਫੋਨ ਲਾਇਆ ਬਾਬਾ ਮਾਨ ਸਿੰਘ ਜੀ ਨੇ, ਉਹਨਾਂ ਨੂੰ ਪੁੱਛਿਆ ਵੀ ਉੱਥੇ ਕੀ ਗੱਲਬਾਤ ਹੋਈ ਆ। ਜੇ ਬੰਦੇ ਮਾਰਨ ਦੀ ਗੱਲਬਾਤ ਹੁੰਦੀ, ਉਹ ਕਹਿੰਦਾ ਮੈਂ ਤਾਂ ਹਜ਼ੂਰ ਸਾਹਿਬ ਆ, ਫਿਰ ਪ੍ਰਧਾਨ ਸਾਹਿਬ ਨੂੰ ਨਾ ਪਤਾ ਹੁੰਦਾ ਵੀ ਉੱਥੇ ਬੰਦਾ ਮਾਰਤਾ ਨਿਹੰਗਾਂ ਨੇ।
ਉਹ ਕਹਿੰਦਾ ਹਜ਼ੂਰ ਸਾਹਿਬ ਹੈ।
ਉਹਦਾ ਕਹਿੰਦਾ ਮੈਨੂੰ ਕਿਸੇ ਮੈਟਰ ਦਾ ਪਤਾ ਹੀ ਕੋਈ ਨਹੀਂ। ਫਿਰ ਇਹ ਕਹਿੰਦੇ ਬੰਦਾ ਮਾਰਤਾ। ਫਿਰ ਪਹਿਲਾਂ ਹੁਣ ਦੱਸੋ ਗੱਲ ਕਿੱਧਰ ਨੂੰ ਜਾਂਦੀ ਆ? ਪ੍ਰਧਾਨ ਸਾਹਿਬ ਦੇ ਨਾਲ ਗੱਲ ਹੋਈ ਆ, ਹੁਣੇ ਹੋਈ ਆ ਹਜੇ। ਉਹ ਕਹਿੰਦਾ ਅਸੀਂ ਹਜ਼ੂਰ ਸਾਹਿਬ, ਸਾਨੂੰ ਕੋਈ ਮੈਟਰ ਦਾ ਨਹੀਂ ਪਤਾ। ਜੇ ਗੁਰੂ ਘਰ ਦੇ ਵਿੱਚ ਬੰਦਾ ਮਰਿਆ ਹੋਵੇ, ਕਤਲ ਹੋਵੇ, ਫਿਰ ਉਹ ਕਿਉਂ ਨਾ ਗੱਲ ਕਰਨ? ਇਸ ਕਰਕੇ ਸਰਾਸਰ ਗਲਤ ਆ, ਇਹ ਇਲਜ਼ਾਮ ਗਲਤ ਨੇ।
ਹੁਣ ਬਾਬਾ ਜੀ ਅਗਲਾ ਕੀ ਰੋਡ ਮੈਪ ਹੋਏਗਾ? ਐਕਸ਼ਨ ਕਰੋਗੇ ਜਾਂ ਫਿਰ ਉਹ ਪਰਿਵਾਰ ਵੀ ਕਹਿ ਰਿਹਾ ਕਿ ਸਾਡਾ ਬੰਦਾ ਗਿਆ, ਅਸੀਂ ਕੀ ਕਰੀਏ, ਜੇ ਇਹ ਚੀਜ਼ਾਂ ਹੋਈਆਂ ਨੇ ਅਸੀਂ ਫਿਰ ਹੀ ਹੱਥ ਪਾਇਆ ਜਾ ਕੇ ਨਿਹੰਗਾਂ ਨੂੰ, ਜੇ ਇਹ ਚੀਜ਼ਾਂ ਸਾਰੀਆਂ।
ਦੇਖੋ ਗੱਲ, ਜੇ ਪਰਿਵਾਰ ਦਾ ਬੰਦਾ ਮਰਿਆ, ਪ੍ਰਸ਼ਾਸਨ ਹੈਗਾ, ਮੈਡੀਕਲ ਰਿਪੋਰਟ ਆਊਗੀ ਤੇ ਜੇ ਉਹ ਨਿਹੰਗ ਸਿੰਘ ਗਲਤ ਹੈ, ਉਹਨਾਂ ਦੇ ਵਾਕਈ 302 ਦਾ ਪਰਚਾ ਦਰਜ ਹੋਣਾ ਚਾਹੀਦਾ, ਸਾਨੂੰ ਕੋਈ ਇਤਰਾਜ਼ ਨਹੀਂ।
ਠੀਕ ਹੈ, ਤਾਂ ਬਿਲਕੁਲ ਤਾਂ ਨਿਹੰਗ ਸਿੰਘ ਜਥੇਬੰਦੀ ਸਾਡੇ ਨਾਲ ਸੀਗੇ, ਅਸੀਂ ਗੱਲਬਾਤ ਕੀਤੀ ਹੈ ਜਿਸ ਤਰੀਕੇ ਦੇ ਨਾਲ ਸੋਹਾਣਾ ਦੇ ਵਿੱਚ ਇਹ ਸਾਰੀ ਚੀਜ਼ ਹੋਈ ਸੀਗੀ। ਸਿੰਘ ਸ਼ਹੀਦਾਂ ਗੁਰਦੁਆਰਾ ਹੈ, ਉੱਥੇ ਕਹਿੰਦੇ ਲੜਾਈ ਹੁੰਦੀ ਹੈ, ਉਸ ਤੋਂ ਬਾਅਦ ਇਹ ਖੂਨੀ ਰੂਪ ਧਾਰ ਕਰ ਲੈਂਦੇ ਆ। ਕਹਿੰਦੇ ਉਸ ਤੋਂ ਬਾਅਦ ਨਿਹੰਗਾਂ ਨੇ ਇੱਕ ਬੰਦੇ ਨੂੰ ਮਾਰ ਦਿੱਤਾ। ਬਾਬਾ ਜੀ ਹੋਰੀ ਕਹਿ ਰਹੇ ਆ ਕਿ ਵੀ ਜੇ ਕਿਸੇ ਨੂੰ ਮਾਰਿਆ, ਕੋਈ ਸਬੂਤ ਹੋਏਗਾ, ਫੋਟੋ ਹੋਏਗੀ, ਕੋਈ ਤਾਂ ਚੀਜ਼ ਹੋਏਗੀ, ਉਹ ਪੇਸ਼ ਕੀਤੀ ਜਾਵੇ। ਜੇ ਉਹ ਬੰਦੇ ਨਿਹੰਗ ਸਿੰਘ ਗਲਤ ਸੀਗੇ ਤੇ ਅਸੀਂ ਆਪ ਨਾਲ ਖੜਾਂਗੇ, ਕਾਰਵਾਈ ਕਰਵਾਵਾਂਗੇ। ਪਰ ਡੀਐਸਪੀ ਐਚਐਸਓ ਬੱਲ ਹੋਰਾਂ ਦਾ ਤੁਹਾਨੂੰ ਉਹ ਬਿਆਨ ਸੁਣਨੇ ਜਿਹਦੇ ਵਿੱਚ ਉਹ ਦੱਸ ਰਹੇ ਨੇ ਕਿ ਵੀ ਕਿਰਪਾਨਾਂ ਤੇ ਕਿਰਚਾਂ ਮਾਰ ਕੇ ਜਿਹੜਾ ਬੰਦਾ ਮਾਰਿਆ ਗਿਆ।
ਸਰ, ਕੀ ਮਾਮਲਾ ਕੀ ਹੈ ਜਿਹੜਾ ਪਰਸੋਂ ਦੇਰ ਰਾਤ ਨੂੰ ਜੇ ਘਟਨਾਕ੍ਰਮ ਵਾਪਰਿਆ, ਜਿਸ ਦੇ ਵਿੱਚ ਇੱਕ ਬਜ਼ੁਰਗ ਦੀ ਜਿਹੜੀ ਜਾਨ ਵੀ ਜਿਹੜੀ ਉਹ ਚਲੀ ਗਈ? ਹਾਲਾਂਕਿ ਦੱਸਿਆ ਰਿਹਾ ਮਾਮੂਲੀ ਇੱਕ ਸਾਈਡ ਨੂੰ ਲੈ ਕੇ, ਇੱਕ ਪਾਰਕਿੰਗ ਨੂੰ ਲੈ ਕੇ ਜਿਹੜੀ ਝੜਪ ਹੋਈ ਸੀਗੀ। ਪੂਰਾ ਮਾਮਲਾ ਕੀ ਹੈ?
ਬੇਸਿਕਲੀ ਸਾਡੇ ਕੋਲ ਤਰਨਦੀਪ ਸਿੰਘ ਪੁੱਤਰ ਲੇਟ ਪਰਮਜੀਤ ਸਿੰਘ ਨੇ ਬਿਆਨ ਤੇ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ, ਜੋ ਆਪਣੇ FIR number ਹੈਗੀ ਹੈ 225 ਡੇਟਡ 5/9, ਅੰਡਰ ਸੈਕਸ਼ਨ 103, 351 ਦੀ 2, 3 ਦੀ 5, 324 ਦੀ 4 BNS ਥਾਣਾ ਸੋਹਾਣਾ। ਇਹਦੇ ਰਿਗਾਰਡ ਦੇ ਵਿੱਚ ਇਹਨਾਂ ਦੀ ਆਪਸ 'ਚ ਪਹਿਲਾਂ ਕਿਸੇ ਗੱਲ ਦੀ ਤਲਖੀ ਹੋਈ ਸੀ ਦੋਵੇਂ ਮ੍ਰਿਤਕ ਦੀ ਤੇ ਇਹ ਮੁਲਜ਼ਮਾਂ ਦੇ ਫਾਦਰ ਵਰਿੰਦਰ ਸਿੰਘ ਦੀ, ਤੇ ਉਹਦੇ ਹੀ ਜਿਹੜੀ ਕੀ ਕਹਿੰਦੇ ਉਹਦਾ ਰਿਵੈਂਜ ਕਰਨ ਲਈ ਜਿਹੜਾ ਹਰਨੂਰ ਸਿੰਘ, ਧਰਮਪ੍ਰੀਤ ਸਿੰਘ ਤੇ ਨਾਲ ਵਰਿੰਦਰ ਸਿੰਘ, ਮਲਕੀਤ ਸਿੰਘ ਸਾਰੇ ਹੀ ਉਹਨਾਂ ਦੀ ਗੱਡੀ ਘੇਰ ਕੇ ਉਹਨਾਂ ਨੇ ਕੁੱਟਮਾਰ ਕੀਤੀ, ਜਿਹਦੇ 'ਚ ਆਪਣੇ ਮਦਈ ਦੇ ਪਿਤਾ ਪਰਮਜੀਤ ਸਿੰਘ ਦੀ ਮੌਤ ਹੋ ਗਈ ਸੀ।
ਸਰ, ਇਹ ਕੋਈ ਹਥਿਆਰ ਨਾਲ ਹੋਈ ਹੈ ਜਾਂ ਕਿਸ ਤਰ੍ਹਾਂ ਹੋਈ ਹੈ?
ਹਾਂ, ਕਿਰਪਾਨਾਂ ਕਿਰਚਾਂ ਨਾਲ ਹਮਲਾ ਹੋਇਆ ਤੇ ਇਹਦੀ ਜਿਹੜੀ ਐਗਜ਼ੈਕਟਨੈਸ ਹੈ, ਇਹਦੀ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਸਾਰੀ ਡਿਟੇਲਿੰਗ ਹੋਊਗੀ। ਤੇ ਇਹਦੇ ਵਿੱਚ ਅਸੀਂ ਦੋ ਮੁਲਜ਼ਮ ਹਰਨੂਰ ਸਿੰਘ ਤੇ ਧਰਮਪ੍ਰੀਤ ਪੁੱਤਰ ਵਰਿੰਦਰ ਸਿੰਘ 1646 ਸੈਕਟਰ 70 ਮੋਹਾਲੀ ਦੀ ਅਰੈਸਟ ਪਾਈ ਹੈ।
ਟੋਟਲ ਕਿੰਨੇ ਬੰਦਿਆਂ ਦੇ ਮੁਕੱਦਮਾ ਜਿਹੜਾ ਦਰਜ?
ਇਹ ਚਾਰ ਬੰਦਿਆਂ ਤੇ ਹੈ। ਵਰਿੰਦਰ ਸਿੰਘ ਉਹਨਾਂ ਦਾ ਪਿਤਾ ਹੈ, ਮਲਕੀਤ ਸਿੰਘ ਉਹਨਾਂ ਦਾ ਤਾਇਆ ਹੈ।
ਸਰ, ਇਹਨਾਂ ਦਾ ਰਿਮਾਂਡ ਲੈ ਲਿਆ ਜੀ?
ਹਾਂਜੀ, 2 ਦਿਨ ਦਾ ਪੁਲਿਸ ਰਿਮਾਂਡ ਹੈ।
ਸਰ, ਇਹ ਰੋਡ ਰੇਜ ਦਾ ਮਾਮਲਾ ਦੱਸਿਆ ਜਾ ਰਿਹਾ, ਕਹਿੰਦੇ ਰੋਡ ਰੇਜ ਦੇ ਕਾਰਨ ਕੋਈ ਕਾਰ ਪਾਰਕਿੰਗ ਨੂੰ ਲੈ ਕੇ, ਸਾਈਡ ਨੂੰ ਲੈ ਕੇ ਹੋਈ।
ਜਾਂ ਕੋਈ ਟਕਰਾਅ ਵੀ ਹੋਇਆ ਸੀ ਗੱਡੀਆਂ ਦੀ ਆਪਸ 'ਚ ਵੀ ਭਿੜੀਆਂ ਨੇ ਕੋਈ?
ਨਹੀਂ, ਇਹਦੇ ਵਿੱਚ ਜਿਹੜੀ ਹੁਣ ਤੱਕ ਦੀ ਤਫਤੀਸ਼ ਤੋਂ ਇਹੀ ਆਇਆ ਵੀ ਇਹਨਾਂ ਦੀ ਆਪਸ 'ਚ ਪਹਿਲਾਂ ਗੁਰਦੁਆਰੇ ਦੇ ਕੋਲ ਕਿਸੇ ਗੱਲ 'ਤੇ ਪੁਰਾਣੀ, ਇਹ ਆਪਸ 'ਚ ਗੁਰਦੁਆਰੇ ਮਿਲਦੇ ਵੀ ਰਹਿੰਦੇ ਹੁੰਦੇ ਸੀਗੇ ਤੇ ਬਹਿਸ ਹੋਈ ਹੈ। ਬਹਿਸ ਦੀ ਕਨਫਰੰਟੇਸ਼ਨ ਤੋਂ ਬਾਅਦ ਕਿਤੇ ਇਹਨਾਂ ਦੀ ਕੋਈ ਗੱਲ ਤੈਸ਼ 'ਚ ਆ ਕੇ ਇਹਨਾਂ ਨੇ ਜਿਹੜੇ ਮੁਲਜ਼ਮ ਪਾਰਟੀ ਹੈ ਮਦਈ ਦੇ ਸੱਟਾਂ ਮਾਰੀਆਂ।
ਸਰ, ਜੋ ਮੁਲਜ਼ਮ ਪਾਰਟੀ ਉਹ ਕਰਦੀ ਕੀ ਹੈ ਬੇਸਿਕਲੀ, ਕੋਈ ਕੰਮਕਾਰ ਕੀ ਕਰਦੀ ਹੈ?
ਇੱਦਾਂ ਦਾ ਆਪਣਾ ਇਹ ਜਿਹੜੇ ਹੈਗੇ ਆ, ਇਹ ਆਪਣਾ ਪ੍ਰਾਈਵੇਟ ਇਹਨਾਂ ਦੀ ਸ਼ੋਪ ਹੈ, ਜਿਹਦੇ 'ਚ ਵਿੰਟੇਜ ਹਟ ਕੇ ਇੱਦਾਂ ਦਾ ਨਾਮ 'ਤੇ ਕੱਪੜੇ ਦਾ ਕੰਮ ਹੈ। ਪਹਿਲਾਂ ਇਹ 22 ਸੈਕਟਰ 'ਚ ਕੰਮ ਕਰਦੇ ਸੀ, ਹੁਣ ਸੋਹਾਣਾ ਦੇ ਕੋਲ ਕੰਮ ਕਰਦੇ।